ਦੀ ਧ*ਮਕੀ ਮਿਲੀ ਹੈ। ਸੋ ਦੱਸ ਦਿੰਦੇ ਹਾਂ ਕਿ ਈਮੇਲ ਜ਼ਰੀਏ ਬੰਬ ਨਾਲ ਉਡਾਉਣ ਦੀ ਸਕੂਲਾਂ ਨੂੰ ਧ*ਮਕੀ ਮਿਲੀ ਹੈ, ਜਿਸ ਤੋਂ ਬਾਅਦ ਪੁਲਿਸ ਤੇ ਪ੍ਰਸ਼ਾਸਨ ਦੋਵੇਂ ਅਲਰਟ ਤੇ ਨੇ ਔਰ ਸਕੂਲਾਂ ਨੂੰ ਖਾਲੀ ਕਰਵਾ ਦਿੱਤਾ ਗਿਆ ਹੈ। ਫਿਲਹਾਲ ਅੱਜ ਸਰਦੀ ਦੀਆਂ ਛੁੱਟੀਆਂ ਤੋਂ ਬਾਅਦ ਮੁੜ ਤੋਂ ਸਕੂਲ ਖੁੱਲੇ ਸੀ ਔਰ ਅੱਜ ਸਕੂਲ ਖੁੱਲਦਿਆਂ ਹੀ ਧ*ਮਕੀ ਭਰੀ ਈਮੇਲ ਜਿਹੜੀ ਹੈ ਸਕੂਲਾਂ ਨੂੰ ਆਉਂਦੀ ਹੈ ਔਰ ਉਸ ਤੋਂ ਬਾਅਦ ਸਕੂਲਾਂ ਨੂੰ ਖਾਲੀ ਕਰਵਾ ਲਿਆ ਗਿਆ ਹੈ ਤੇ ਜਿਹੜੇ ਸਟੂਡੈਂਟਸ ਨੇ ਉਹਨਾਂ ਨੂੰ ਘਰ ਭੇਜ ਦਿੱਤਾ ਗਿਆ ਹੈ। ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ ਕਿ ਆਖਿਰਕਾਰ ਈਮੇਲ ਕਿਹਨਾਂ ਵੱਲੋਂ ਭੇਜੇ ਗਏ ਨੇ। ਹਾਲਾਂਕਿ ਇੱਕ ਮਹੀਨਾ ਪਹਿਲਾਂ ਵੀ ਅੰਮ੍ਰਿਤਸਰ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧ*ਮਕੀ ਮਿਲੀ ਸੀ, ਜਿਸ ਤੋਂ ਬਾਅਦ ਪੁਲਿਸ ਅਲਰਟ ਦੇ ਉੱਤੇ ਸੀ, ਪਰ ਇੱਕ ਵਾਰੀ ਫਿਰ ਤੋਂ ਈਮੇਲ ਦੇ ਜ਼ਰੀਏ ਇਹ ਬੰਬ ਨਾਲ ਉਡਾਉਣ ਦੀ ਧ*ਮਕੀ ਮਿਲੀ ਹੈ। ਫਿਲਹਾਲ ਅੰਮ੍ਰਿਤਸਰ ਦੇ ਨਾਲ ਨਾਲ ਮੋਗਾ ਦੇ ਵਿੱਚ ਵੀ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧ*ਮਕੀ ਜਿਹੜੀ ਹੈ ਉਹ ਮਿਲੀ ਹੈ। ਫਿਲਹਾਲ ਸਾਡੇ ਨਾਲ ਸਾਡੇ ਸਹਿਯੋਗੀ ਅੰਮ੍ਰਿਤਸਰ ਤੋਂ ਅਕਸ਼ੇ ਜੁੜ ਚੁੱਕੇ ਨੇ। ਅਕਸ਼ੇ, ਜਿਸ ਤਰ੍ਹਾਂ ਦੇ ਨਾਲ ਅੰਮ੍ਰਿਤਸਰ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧ*ਮਕੀ ਭਰੀ ਈਮੇਲ ਆਈ ਹੈ, ਕੀ ਕੁਝ ਕਹਿਣਾ ਇਸ ਪੂਰੇ ਮਾਮਲੇ ਤੇ?
ਜੀ ਬਿਲਕੁਲ, ਤੁਹਾਨੂੰ ਇਹ ਲਗਾਤਾਰ ਜਿਹੜਾ ਧਮਕੀਆਂ ਦਾ ਸਿਲਸਿਲਾ ਜਾਰੀ ਆ। ਦੱਸ ਦਈਏ ਕਿ ਪਿਛਲੇ ਇੱਕ ਮਹੀਨੇ ਪਹਿਲਾਂ ਵੀ ਜਿਹੜੀ ਆ ਧਮਕੀ ਆਈ ਸੀ, ਲੇਕਿਨ ਅੱਜ ਇਹ ਜਿਹੜਾ ਸਕੂਲ ਤੁਸੀਂ ਦੇਖ ਰਹੇ ਹੋ, ਇਹ ਗੁਰੂ ਨਗਰੀ ਦਾ ਹਰਕ੍ਰਿਸ਼ਨ ਸਕੂਲ ਹੈਗਾ ਆ, ਤਾਂ ਇਸ ਸਕੂਲ ਨੂੰ ਜੋ ਹੈ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਆ। ਹਾਲਾਂਕਿ ਪੰਜਾਬ ਭਰ ਦੇ ਵਿੱਚ ਵੱਖ-ਵੱਖ ਸਕੂਲਾਂ ਨੂੰ ਜਿਹੜਾ ਇਹ ਜੋ ਬੰਬ ਨਾਲ ਉਡਾਉਣ ਦੀ ਧਮਕੀਆਂ ਮਿਲ ਰਹੀਆਂ ਨੇ, ਤਾਂ ਉੱਥੇ ਹੀ ਗੁਰੂ ਨਗਰੀ ਦੇ ਸ਼ਹਿਰ ਦੀ ਗੱਲ ਕਰੀਏ ਤਾਂ ਸ਼ਹਿਰ ਦਾ ਕਹਿ ਸਕਦੇ ਆ ਸਭ ਤੋਂ ਜੋ ਪ੍ਰਾਈਮ ਲੋਕੇਸ਼ਨ ਕਹਿ ਸਕਦੇ ਆ ਜੀਟੀ ਰੋਡ ਦੇ ਉੱਤੇ ਜੋ ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਹੈ, ਚੀਫ ਖਾਲਸਾ ਦੀਵਾਨ ਦਾ ਦਫ਼ਤਰ ਜਿਹੜਾ ਉਹ ਬਿਲਕੁਲ ਨਾਲ ਹੈਗਾ। ਤਾਂ ਦੱਸ ਦਈਏ ਕਿ ਤੁਹਾਨੂੰ ਇਸ ਨੂੰ ਜਿਹੜਾ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਹਾਲਾਂਕਿ ਕੁਝ ਦਿਨ ਪਹਿਲਾਂ ਜੋ ਆ ਕਈ ਅਦਾਲਤਾਂ ਨੂੰ ਵੀ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਸੀ, ਲੇਕਿਨ ਉਸ ਤੋਂ ਬਾਅਦ ਅੱਜ ਫੇਰ ਪੰਜਾਬ ਭਰ ਦੇ ਵਿੱਚ ਕਈ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ, ਜਿਹਦੇ ਵਿੱਚ ਕਿ ਹਰਕ੍ਰਿਸ਼ਨ ਸਕੂਲ, ਜਿੱਥੇ ਕਿ ਦੱਸ ਦਈਏ ਕਿ ਛੁੱਟੀਆਂ ਤੋਂ ਬਾਅਦ ਬੱਚੇ ਜਿਹੜੇ ਨੇ ਅੱਜ ਪਹਿਲੇ ਦਿਨ ਸਕੂਲ ਵਿਖੇ ਆਏ ਸੀਗੇ ਪੜ੍ਹਾਈ ਕਰਨ ਲਈ, ਲੇਕਿਨ ਜਦੋਂ ਧਮਕੀ ਮਿਲਦੀ ਆ ਤਾਂ ਉਸ ਤੋਂ ਬਾਅਦ ਬੱਚਿਆਂ ਨੂੰ ਛੁੱਟੀ ਕਰ ਦਿੱਤੀ ਜਾਂਦੀ ਆ। ਤਾਂ ਜੋ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਇੰਦਰਬੀਰ ਸਿੰਘ ਨਿੱਝਰ, ਉਹ ਚੀਫ ਖਾਲਸਾ ਦੀਵਾਨ ਦੇ ਇੱਥੋਂ ਜੋ ਪ੍ਰਧਾਨਗੀ ਕਰ ਰਹੇ ਨੇ, ਤਾਂ ਉਹਨਾਂ ਵੱਲੋਂ ਵੀ ਜਿਹੜਾ ਇੱਕ ਬਿਆਨ ਮੀਡੀਆ 'ਚ ਦਿੱਤਾ ਗਿਆ, ਲੇਕਿਨ ਇੱਕ ਜਿਹੜਾ ਸਕੂਲ ਨੂੰ ਉਸੇ ਵੇਲੇ ਜਿਹੜਾ ਬੰਦ ਕਰ ਦਿੱਤਾ ਜਾਂਦਾ ਹੈ ਤਾਂ ਬੱਚਿਆਂ ਨੂੰ ਜਿਹੜੀ ਆ ਛੁੱਟੀ ਕਰ ਦਿੱਤੀ ਜਾਂਦੀ ਹੈ। ਜੀ ਤੁਹਾਨੂੰ
ਜੀ ਅਕਸ਼ੇ, ਜਿਸ ਤਰ੍ਹਾਂ ਦੇ ਨਾਲ ਪਿਛਲੇ ਇੱਕ ਮਹੀਨੇ ਪਹਿਲਾਂ ਵੀ ਜਿਹੜੀ ਸੀ ਉਹ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਅੰਮ੍ਰਿਤਸਰ ਦੇ ਸਕੂਲਾਂ ਨੂੰ ਮਿਲੀ ਸੀ ਔਰ ਇੱਕ ਵਾਰ ਫਿਰ ਤੋਂ ਇਹ ਧਮਕੀ ਭਰੀ ਈਮੇਲ ਆਈ ਹੈ। ਫਿਲਹਾਲ ਇਹ ਵੀ ਕਿਹਾ ਜਾ ਰਿਹਾ ਕਿ ਦਿਹਾਤੀ ਦੇ ਵਿੱਚ ਵੀ ਕੁਝ ਸਕੂਲ ਨੇ ਜਿਨ੍ਹਾਂ ਨੂੰ ਇਹ ਈਮੇਲ ਆਈ ਹੈ। ਫਿਲਹਾਲ ਕੀ ਸਿਚੁਏਸ਼ਨ ਹੈ ਸਕੂਲਾਂ ਦੇ ਵਿੱਚ? ਔਰ ਸਕੂਲਾਂ ਨੂੰ ਖਾਲੀ ਵੀ ਇਹੀ ਦੱਸਿਆ ਜਾ ਰਿਹਾ ਕਿ ਸਕੂਲਾਂ ਨੂੰ ਖਾਲੀ ਕਰਵਾ ਦਿੱਤਾ ਗਿਆ ਤੇ ਬੱਚਿਆਂ ਨੂੰ ਵੀ ਉਹਨਾਂ ਦੇ ਘਰ ਸੁਰੱਖਿਅਤ ਭੇਜ ਦਿੱਤਾ ਗਿਆ।
ਆ ਬਿਲਕੁਲ ਤੁਹਾਨੂੰ ਜਿਹੜਾ ਸਕੂਲਾਂ ਨੂੰ ਖਾਲੀ ਕਰਾ ਦਿੱਤਾ ਗਿਆ, ਜਿਹੜੇ ਬੱਚੇ ਨੇ ਉਹਨਾਂ ਨੂੰ ਉਹਨਾਂ ਦੇ ਘਰਾਂ ਦੇ ਵਿੱਚ ਸੁਰੱਖਿਅਤ ਭੇਜ ਦਿੱਤਾ ਗਿਆ। ਲੇਕਿਨ ਦੱਸ ਦਈਏ ਕਿ ਤੁਹਾਨੂੰ ਜਿੱਦਾਂ ਕਿ ਇੱਕ ਮਹੀਨਾ ਪਹਿਲਾਂ ਵੀ ਇਸੇ ਤਰ੍ਹਾਂ ਦੇ ਨਾਲ ਸਕੂਲਾਂ ਨੂੰ ਉਡਾਉਣ ਦੀ ਧਮਕੀ ਮਿਲੀ ਸੀਗੀ, ਤਾਂ ਉਸ ਵੇਲੇ ਵੀ ਸਕੂਲ ਖਾਲੀ ਕਰਾ ਦਿੱਤੇ ਗਏ ਸੀਗੇ, ਜਿਹੜੇ ਪੇਰੈਂਟਸ ਸੀਗੇ ਕਾਫੀ ਚਿੰਤਤ ਦਿਖਾਈ ਦਿੱਤੇ ਸੀਗੇ। ਲੇਕਿਨ ਇਸ ਸਾਰੇ ਮਾਮਲੇ ਦੇ ਵਿੱਚ ਕਿਉਂਕਿ ਜਿੱਦਾਂ ਇੱਕ ਮਹੀਨਾ ਪਹਿਲਾਂ ਧਮਕੀਆਂ ਆਈਆਂ ਸੀਗੀਆਂ, ਤਾਂ ਉਸ ਤੋਂ ਵੀ ਜਿਹੜਾ ਕੁਝ ਸਮਾਂ ਪਹਿਲਾਂ ਜਦੋਂ ਇੱਕ ਡੀਏਵੀ ਸਕੂਲ ਦੇ ਵਿੱਚ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ, ਉਸ ਦੇ ਵਿੱਚ ਬੱਚਿਆਂ ਦੀ ਸ਼ਰਾਰਤ ਪਾਈ ਗਈ ਸੀਗੀ। ਲੇਕਿਨ ਲਾਸਟ ਜਦੋਂ ਇੱਕ ਮਹੀਨਾ ਪਹਿਲਾਂ ਧਮਕੀਆਂ ਆਉਂਦੀਆਂ ਤਾਂ ਉਸ ਵਿੱਚ ਪ੍ਰਸ਼ਾਸਨ ਵੱਲੋਂ ਆਖਿਆ ਗਿਆ ਸੀਗਾ ਕਿ ਅਸੀਂ ਕਾਰਵਾਈ ਕਰ ਰਹੇ ਹਾਂ, ਜਾਂਚ ਕਰ ਰਹੇ ਹਾਂ ਕਿ ਕਿਸ ਵੱਲੋਂ ਇੱਦਾਂ ਦੀਆਂ ਨਾਕਾਮ ਹਰਕਤਾਂ ਕੀਤੀਆਂ ਜਾ ਰਹੀਆਂ। ਲੇਕਿਨ ਇਸ ਵਾਰ ਫੇਰ ਜਿਹੜਾ ਕਿਸ਼ਨ ਸਕੂਲ ਕਹਿ ਸਕਦੇ ਆ ਕਿ ਤਨੂ ਜੋ ਸ਼ਹਿਰ ਦੇ ਬਿਲਕੁਲ ਜੋ ਜੀਟੀ ਰੋਡ ਦੇ ਉੱਤੇ ਸ਼ਹਿਰ ਦੇ ਵਿੱਚ ਜਿਹੜਾ ਸਕੂਲ ਸਥਿਤ ਹੈ, ਤਾਂ ਇਹ ਤਾਂ ਇਹ ਤੁਸੀਂ ਵੇਖ ਸਕਦੇ ਹੋ ਨਾਲ ਜੋ ਚੀਫ ਖਾਲਸਾ ਦੀਵਾਨ ਦਾ ਦਫ਼ਤਰ ਵੀ ਹੈ। ਤਾਂ ਇਸ ਨੂੰ ਖਾਸ ਕਰਕੇ ਜਿਹੜਾ ਇਸ ਸਕੂਲ ਨੂੰ ਜਿਹੜਾ ਖਾਸ ਕਰਕੇ ਟਾਰਗੇਟ ਜੋ ਹੈ ਬਣਾਇਆ ਗਿਆ ਸੀਗਾ। ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਿਹਾ ਕਿ ਅੱਜ ਜਿਸ ਤਰ੍ਹਾਂ ਦੇ ਨਾਲ ਸ਼ਹਿਰ ਦੇ ਵਿੱਚ ਸਕੂਲ ਨੂੰ ਧਮਕੀ ਮਿਲੀ, ਉੱਥੇ ਦਿਹਾਤੀ ਏਰੀਆ ਦੇ ਵਿੱਚ ਕਈ ਸਕੂਲ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਨੂੰ ਉਡਾਉਣ ਦੀ ਧਮਕੀ ਮਿਲੀ ਹੈ। ਤਾਂ ਪੰਜਾਬ ਭਰ ਦੇ ਵਿੱਚ ਇਹ ਧਮਕੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਤੁਹਾਨੂੰ ਲਗਾਤਾਰ ਜੋ ਕਹਿ ਸਕਦਾ ਕਿ ਪ੍ਰਸ਼ਾਸਨ ਆਖ ਰਿਹਾ ਕਿ ਅਸੀਂ ਕਾਰਵਾਈ ਕਰ ਰਹੇ ਹਾਂ, ਅਸੀਂ ਲੱਭ ਰਹੇ ਹਾਂ, ਉਸ ਵੱਲੋਂ ਧਮਕੀ ਦਿੱਤੀ ਜਾ ਰਹੀ, ਤਾਂ ਕੋਈ ਵੀ ਕਾਰਵਾਈ ਜਿਹੜੀ ਹੈ ਅਮਲ ਦੇ ਵਿੱਚ ਨਹੀਂ ਲਿਆਂਦੀ ਗਈ। ਨਾ ਤਾਂ ਕੋਈ ਪਤਾ ਲੱਗਿਆ ਕਿ ਹਾਲੇ ਤੱਕ ਕੌਣ ਇਹੋ ਜਿਹੀ ਸ਼ਰਾਰਤੀ ਅਨਸਰ ਜਿਹੜੇ ਹੈਗੇ ਨੇ ਜੋ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ ਪੰਜਾਬ ਦਾ। ਤਾਂ ਲਗਾਤਾਰ ਬੱਸਾਂ ਜਿਹੜੀਆਂ ਤੁਸੀਂ ਵੇਖ ਸਕਦੇ ਹੋ ਸਕੂਲ ਦੀਆਂ ਬੱਚਿਆਂ ਨੂੰ ਘਰਾਂ 'ਚ ਛੱਡ ਕੇ ਵਾਪਿਸ ਜੋ ਆਪਣੇ ਸਕੂਲ ਦੇ ਵਿੱਚ ਆ ਕੇ ਐਂਟਰ ਹੁੰਦੀਆਂ ਦਿਖਾਈ ਦੇ ਰਹੀਆਂ ਨੇ। ਤਾਂ ਇਹ ਹਾਲਾਤ ਲਗਾਤਾਰ ਗੁਰੂ ਨਗਰੀ ਦੇ ਸਾਂਝੇ ਕਰ ਰਹੇ ਹਾਂ ਕਿਉਂਕਿ ਥ੍ਰੈਟ ਕਾਲਸ ਲਗਾਤਾਰ ਆਉਂਦੀਆਂ ਨੇ।
ਜੀ ਅਕਸ਼ੇ, ਇੱਥੇ ਤੁਹਾਨੂੰ ਇਹ ਵੀ ਦੱਸਾਂਗੇ ਕਿਉਂਕਿ ਇੱਕ ਜਿਹੜੀ ਲੈਟਰ ਆਈ ਹੈ, ਈਮੇਲ ਜ਼ਰੀਏ ਧਮਕੀ ਦਿੱਤੀ ਗਈ ਹੈ, ਉੱਥੇ ਜਿੱਥੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਜਿਹੜੀ ਹੈ ਉਹ ਥ੍ਰੈਟ ਕੀ ਦਿੱਤੀ ਗਈ ਹੈ, ਉਸ ਦੇ ਨਾਲ ਹੀ ਉਹਨਾਂ ਨੇ ਰਾਸ਼ਟਰਗਾਨ ਨੂੰ ਰੋਕਣ ਦੀ ਵੀ ਗੱਲ ਕੀਤੀ ਗਈ ਹੈ। ਬੜੀ ਵੱਡੀ ਗੱਲ ਹੈ ਕਿਉਂਕਿ ਪਹਿਲਾਂ ਜਦੋਂ ਬੰਬ ਨਾਲ ਉਡਾਉਣ ਦੀ ਧਮਕੀ ਭਰੀ ਈਮੇਲ ਆਈ ਸੀ ਤਾਂ ਉਹਦੇ ਵਿੱਚ ਅਜਿਹਾ ਕੁਝ ਨਹੀਂ ਸੀਗਾ, ਲੇਕਿਨ ਇਸ ਵਾਰ ਜਿਹੜੀ ਧਮਕੀ ਮਿਲੀ ਹੈ, ਜਿਹੜੀ ਈਮੇਲ ਆਈ ਹੈ, ਉਹਦੇ ਵਿੱਚ ਰਾਸ਼ਟਰਗਾਨ ਨੂੰ ਵੀ ਬੰਦ ਕਰਨ ਦੀ ਗੱਲ ਕੀਤੀ ਗਈ ਹੈ। ਕੀ ਕੁਝ ਕਹਿਣਾ ਇਸ ਤੇ?
ਆ ਬਿਲਕੁਲ ਤੁਹਾਨੂੰ ਜਿਹੜਾ ਇਸ ਦੇ ਵਿੱਚ ਇੱਕ ਆਹ ਗੱਲ ਤਾਂ ਜ਼ਰੂਰ ਮੈਂਸ਼ਨ ਕੀਤੀ ਗਈ ਹੈ ਕਿ ਰਾਸ਼ਟਰਗਾਨ ਨੂੰ ਬੰਦ ਕਰਨ ਦੀ ਜਿਹੜੀ ਆ ਗੱਲ ਆਖੀ ਗਈ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਛੱਬੀ ਜਨਵਰੀ ਨੇੜੇ ਆ ਰਹੀ ਹੈ, ਤਾਂ ਛੱਬੀ ਜਨਵਰੀ ਵਾਲੇ ਦਿਨ ਵੀ ਜਿਹੜਾ ਵੱਡੇ ਪੱਧਰ ਦੇ ਉੱਤੇ ਵੀਆਈਪੀ ਜਿਹੜੇ ਨੇ ਇਸੇ ਤਰ੍ਹਾਂ ਦੇ ਨਾਲ ਕੋਈ ਅਟਾਰੀ ਬਾਰਡਰ ਵਿਖੇ ਜਾਂਦੇ ਨੇ ਜਾਂ ਫਿਰ ਸ਼ਹਿਰ ਵਿਖੇ ਵੀ ਕਈ ਸਮਾਗਮ ਇਹੋ ਜਿਹੇ ਹੁੰਦੇ ਨੇ। ਲੇਕਿਨ ਕਿਤੇ ਨਾ ਕਿਤੇ ਇਹਨਾਂ ਦਿਨਾਂ ਦੇ ਵਿੱਚ ਸਿਕਿਉਰਿਟੀ ਦਾ ਪੁਖਤਾ ਪ੍ਰਬੰਧ ਕਰਨੇ ਚਾਹੀਦੇ ਨੇ। ਕਈ ਤਰ੍ਹਾਂ ਦੀ ਇੱਦਾਂ ਦੀਆਂ ਥ੍ਰੈਟ ਕਾਲਸ ਹੁੰਦੀਆਂ ਨੇ, ਤਾਂ ਉਸੇ ਤਰ੍ਹਾਂ ਦੇ ਨਾਲ ਇਸ ਵਾਰ ਵੀ ਜਦੋਂ ਇਹ ਥ੍ਰੈਟ ਕਾਲ ਆਈ ਹੈ ਤਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਜ਼ਿਆਦਾ ਅਲਰਟ ਦੇ ਵਿੱਚ ਹੈਗਾ। ਇਸ ਵਾਰ ਪ੍ਰਸ਼ਾਸਨ ਨੂੰ ਚਾਹੀਦਾ ਕਿ ਜਿਹੜੇ ਵੀ ਇਹ ਵਿਅਕਤੀ ਹੈਗੇ ਨੇ, ਜਿਹੜੇ ਵੀ ਇਹ ਸ਼ਰਾਰਤੀ ਅਨਸਰ ਹੈਗੇ ਨੇ, ਇਹਨਾਂ ਦੇ ਉੱਤੇ ਜਿਹੜੀ ਆ ਬਣਦੀ ਕਾਰਵਾਈ ਕੀਤੀ ਜਾਵੇ, ਕਿਉਂਕਿ ਹਾਲੇ ਤੱਕ ਕੁਝ ਵੀ ਪਤਾ ਨਹੀਂ ਲੱਗ ਸਕਿਆ। ਇੱਕ ਮਹੀਨਾ ਪਹਿਲਾਂ ਵੀ ਇਸੇ ਤਰ੍ਹਾਂ ਦੇ ਨਾਲ ਧਮਕੀਆਂ ਆਈਆਂ ਸੀਗੀਆਂ, ਤਾਂ ਹੁਣ ਵੀ ਜਿਹੜਾ ਉਸੇ ਤਰ੍ਹਾਂ ਦੇ ਨਾਲ ਧਮਕੀਆਂ ਆ ਰਹੀਆਂ। ਤਾਂ ਇਸ ਤੋਂ ਪਹਿਲਾਂ ਸਕੂਲ ਨੂੰ ਉਡਾਉਣ ਤੋਂ ਪਹਿਲਾਂ ਜੇ ਗੱਲ ਕਰੀਏ ਤਾਂ ਜੋ ਕਚਹਿਰੀਆਂ ਨੂੰ ਉਡਾਉਣ ਦੀ ਗੱਲ ਕੀਤੀ ਗਈ ਸੀ। ਤਾਂ ਇਸੇ ਤਰ੍ਹਾਂ ਦੇ ਨਾਲ ਪੰਜਾਬ ਭਰ ਦੇ ਵਿੱਚ ਕਾਫੀ ਮਾੜੇ ਹਾਲਾਤ ਕਹਿ ਸਕਦੇ ਹਾਂ। ਥ੍ਰੈਟ ਕਾਲਸ ਲਗਾਤਾਰ ਹੈ, ਬੱਚਿਆਂ ਦੇ ਸਕੂਲ ਹੀ ਕਿਉਂ ਟਾਰਗੇਟ ਕੀਤੇ ਜਾ ਰਹੇ ਨੇ, ਇਹ ਇੱਕ ਵੱਡਾ ਸਵਾਲ ਆ। ਤਾਂ ਸਰਕਾਰ ਨੂੰ, ਖਾਸ ਤੌਰ ਤੇ ਪ੍ਰਸ਼ਾਸਨ ਨੂੰ ਚਾਹੀਦਾ ਜਿਹੜੇ ਲੋਕ ਨੇ ਇਹਨਾਂ ਉੱਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ। ਜੀ।
ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਸੋ ਇੱਕ ਵਾਰੀ ਫਿਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਅੰਮ੍ਰਿਤਸਰ ਦੇ ਕਈ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧ*ਮਕੀ ਮਿਲੀ ਹੈ ਔਰ ਨਾਲ ਦੇ ਨਾਲ ਕਿਹਾ ਜਾ ਰਿਹਾ ਹੈ ਉਸ ਈਮੇਲ ਦੇ ਜ਼ਰੀਏ ਰਾਸ਼ਟਰਗਾਨ ਨੂੰ ਵੀ ਬੰਦ ਕਰਨ ਦੀ ਗੱਲ ਕਹੀ ਗਈ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਤੇ ਪ੍ਰਸ਼ਾਸਨ ਅਲਰਟ ਹੈ। ਪੁਲਿਸ ਤੇ ਪ੍ਰਸ਼ਾਸਨ ਵੱਲੋਂ ਸਕੂਲਾਂ ਨੂੰ ਖਾਲੀ ਕਰਵਾ ਦਿੱਤਾ ਗਿਆ ਹੈ, ਬੱਚਿਆਂ ਨੂੰ ਸੁਰੱਖਿਅਤ ਉਹਨਾਂ ਦੇ ਘਰ ਪਹੁੰਚਾ ਦਿੱਤਾ ਗਿਆ ਹੈ ਔਰ ਪੇਰੈਂਟਸ ਨੂੰ ਵੀ ਪੈਨਿਕ ਨਾ ਹੋਣ ਦੀ ਗੱਲ ਜਿਹੜੀ ਹੈ ਉਹ ਕਹੀ ਗਈ ਹੈ। ਫਿਲਹਾਲ ਇਹ ਜਾਂਚ ਦਾ ਵਿਸ਼ਾ ਹੈ, ਕਿਉਂਕਿ ਇੱਕ ਮਹੀਨੇ ਪਹਿਲਾਂ ਵੀ ਅੰਮ੍ਰਿਤਸਰ ਦੇ ਕਈ ਸਕੂਲਾਂ ਦੇ ਵਿੱਚ ਇਹ ਧ*ਮਕੀ ਭਰੀ ਈਮੇਲ ਆਈ ਸੀ ਔਰ ਇੱਕ ਮਹੀਨੇ ਬਾਅਦ ਅੱਜ ਸਰਦੀਆਂ ਦੀ ਛੁੱਟੀਆਂ ਤੋਂ ਬਾਅਦ ਪਹਿਲੇ ਦਿਨ ਬੱਚੇ ਸਕੂਲ ਗਏ ਸਨ ਔਰ ਸਕੂਲ ਖੁੱਲਦਿਆਂ ਸਾਰ ਈਮੇਲ ਜਦੋਂ ਆਉਂਦੀ ਹੈ, ਉਸ ਤੋਂ ਬਾਅਦ ਸਕੂਲਾਂ ਵੱਲੋਂ ਬੱਚਿਆਂ ਨੂੰ ਘਰ ਭੇਜ ਦਿੱਤਾ ਗਿਆ ਹੈ। ਫਿਲਹਾਲ ਇਹ ਜਾਂਚ ਦਾ ਵਿਸ਼ਾ ਹੈ। ਸਾਈਬਰ ਸੈੱਲ ਨੂੰ ਵੀ ਅਲਰਟ ਕਰ ਦਿੱਤਾ ਗਿਆ ਹੈ। ਨਾਲ ਦੇ ਨਾਲ ਜਿਹੜੇ ਡੌਗ ਸਕੁਐਡਸ ਨੇ ਉਹਨਾਂ ਨੂੰ ਵੀ ਸਕੂਲਾਂ ਦੇ ਵਿੱਚ ਜਿਹੜੇ ਨੇ ਉਹ ਉੱਥੇ ਅਲਰਟ ਨੇ, ਸਕੂਲਾਂ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਅਜਿਹੀ ਕੋਈ ਵੀ ਚੀਜ਼ ਜਿਹੜੀ ਹੈ ਪੁਲਿਸ ਨੂੰ ਨਹੀਂ ਮਿਲੀ ਹੈ, ਪਰ ਫਿਰ ਵੀ ਲੋਕਾਂ ਨੂੰ ਵੀ ਅਪੀਲ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਕਿ ਕਿਸੇ ਤਰ੍ਹਾਂ ਦੀ ਪੈਨਿਕ ਹੋਣ ਦੀ ਲੋੜ ਨਹੀਂ ਹੈ। ਪੁਲਿਸ ਉਹਨਾਂ ਦੇ ਨਾਲ ਹੈ, ਜਾਂਚ ਕੀਤੀ ਜਾ ਰਹੀ ਹੈ ਔਰ ਸੁਰੱਖਿਅਤ ਬੱਚੇ ਜਿਹੜੇ ਨੇ ਉਹ ਘਰ ਭੇਜ ਦਿੱਤੇ ਗਏ ਨੇ। ਸਤਿ ਸ਼੍ਰੀ ਅਕਾਲ। ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਅੰਮ੍ਰਿਤਸਰ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧ*ਮਕੀ ਮਿਲੀ ਹੈ। ਸੋ ਦੱਸ ਦਿੰਦੇ ਹਾਂ ਕਿ ਈਮੇਲ ਜ਼ਰੀਏ ਬੰਬ ਨਾਲ ਉਡਾਉਣ ਦੀ ਸਕੂਲਾਂ ਨੂੰ ਧ*ਮਕੀ ਮਿਲੀ ਹੈ, ਜਿਸ ਤੋਂ ਬਾਅਦ ਪੁਲਿਸ ਤੇ ਪ੍ਰਸ਼ਾਸਨ ਦੋਵੇਂ ਅਲਰਟ ਤੇ ਨੇ ਔਰ ਸਕੂਲਾਂ ਨੂੰ ਖਾਲੀ ਕਰਵਾ ਦਿੱਤਾ ਗਿਆ ਹੈ। ਫਿਲਹਾਲ ਅੱਜ ਸਰਦੀ ਦੀਆਂ ਛੁੱਟੀਆਂ ਤੋਂ ਬਾਅਦ ਮੁੜ ਤੋਂ ਸਕੂਲ ਖੁੱਲੇ ਸੀ ਔਰ ਅੱਜ ਸਕੂਲ ਖੁੱਲਦਿਆਂ ਹੀ ਧ*ਮਕੀ ਭਰੀ ਈਮੇਲ ਜਿਹੜੀ ਹੈ ਸਕੂਲਾਂ ਨੂੰ ਆਉਂਦੀ ਹੈ ਔਰ ਉਸ ਤੋਂ ਬਾਅਦ ਸਕੂਲਾਂ ਨੂੰ ਖਾਲੀ ਕਰਵਾ ਲਿਆ ਗਿਆ ਹੈ ਤੇ ਜਿਹੜੇ ਸਟੂਡੈਂਟਸ ਨੇ ਉਹਨਾਂ ਨੂੰ ਘਰ ਭੇਜ ਦਿੱਤਾ ਗਿਆ ਹੈ। ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ ਕਿ ਆਖਿਰਕਾਰ ਈਮੇਲ ਕਿਹਨਾਂ ਵੱਲੋਂ ਭੇਜੇ ਗਏ ਨੇ। ਹਾਲਾਂਕਿ ਇੱਕ ਮਹੀਨਾ ਪਹਿਲਾਂ ਵੀ ਅੰਮ੍ਰਿਤਸਰ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧ*ਮਕੀ ਮਿਲੀ ਸੀ, ਜਿਸ ਤੋਂ ਬਾਅਦ ਪੁਲਿਸ ਅਲਰਟ ਦੇ ਉੱਤੇ ਸੀ, ਪਰ ਇੱਕ ਵਾਰੀ ਫਿਰ ਤੋਂ ਈਮੇਲ ਦੇ ਜ਼ਰੀਏ ਇਹ ਬੰਬ ਨਾਲ ਉਡਾਉਣ ਦੀ ਧ*ਮਕੀ ਮਿਲੀ ਹੈ। ਫਿਲਹਾਲ ਅੰਮ੍ਰਿਤਸਰ ਦੇ ਨਾਲ ਨਾਲ ਮੋਗਾ ਦੇ ਵਿੱਚ ਵੀ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧ*ਮਕੀ ਜਿਹੜੀ ਹੈ ਉਹ ਮਿਲੀ ਹੈ। ਫਿਲਹਾਲ ਸਾਡੇ ਨਾਲ ਸਾਡੇ ਸਹਿਯੋਗੀ ਅੰਮ੍ਰਿਤਸਰ ਤੋਂ ਅਕਸ਼ੇ ਜੁੜ ਚੁੱਕੇ ਨੇ। ਅਕਸ਼ੇ, ਜਿਸ ਤਰ੍ਹਾਂ ਦੇ ਨਾਲ ਅੰਮ੍ਰਿਤਸਰ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧ*ਮਕੀ ਭਰੀ ਈਮੇਲ ਆਈ ਹੈ, ਕੀ ਕੁਝ ਕਹਿਣਾ ਇਸ ਪੂਰੇ ਮਾਮਲੇ ਤੇ?
ਜੀ ਬਿਲਕੁਲ, ਤੁਹਾਨੂੰ ਇਹ ਲਗਾਤਾਰ ਜਿਹੜਾ ਧਮਕੀਆਂ ਦਾ ਸਿਲਸਿਲਾ ਜਾਰੀ ਆ। ਦੱਸ ਦਈਏ ਕਿ ਪਿਛਲੇ ਇੱਕ ਮਹੀਨੇ ਪਹਿਲਾਂ ਵੀ ਜਿਹੜੀ ਆ ਧਮਕੀ ਆਈ ਸੀ, ਲੇਕਿਨ ਅੱਜ ਇਹ ਜਿਹੜਾ ਸਕੂਲ ਤੁਸੀਂ ਦੇਖ ਰਹੇ ਹੋ, ਇਹ ਗੁਰੂ ਨਗਰੀ ਦਾ ਹਰਕ੍ਰਿਸ਼ਨ ਸਕੂਲ ਹੈਗਾ ਆ, ਤਾਂ ਇਸ ਸਕੂਲ ਨੂੰ ਜੋ ਹੈ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਆ। ਹਾਲਾਂਕਿ ਪੰਜਾਬ ਭਰ ਦੇ ਵਿੱਚ ਵੱਖ-ਵੱਖ ਸਕੂਲਾਂ ਨੂੰ ਜਿਹੜਾ ਇਹ ਜੋ ਬੰਬ ਨਾਲ ਉਡਾਉਣ ਦੀ ਧਮਕੀਆਂ ਮਿਲ ਰਹੀਆਂ ਨੇ, ਤਾਂ ਉੱਥੇ ਹੀ ਗੁਰੂ ਨਗਰੀ ਦੇ ਸ਼ਹਿਰ ਦੀ ਗੱਲ ਕਰੀਏ ਤਾਂ ਸ਼ਹਿਰ ਦਾ ਕਹਿ ਸਕਦੇ ਹਾਂ ਸਭ ਤੋਂ ਜੋ ਪ੍ਰਾਈਮ ਲੋਕੇਸ਼ਨ ਕਹਿ ਸਕਦੇ ਹਾਂ ਜੀਟੀ ਰੋਡ ਦੇ ਉੱਤੇ ਜੋ ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਹੈ, ਚੀਫ ਖਾਲਸਾ ਦੀਵਾਨ ਦਾ ਦਫ਼ਤਰ ਜਿਹੜਾ ਉਹ ਬਿਲਕੁਲ ਨਾਲ ਹੈਗਾ। ਤਾਂ ਦੱਸ ਦਈਏ ਕਿ ਤੁਹਾਨੂੰ ਇਸ ਨੂੰ ਜਿਹੜਾ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਹਾਲਾਂਕਿ ਕੁਝ ਦਿਨ ਪਹਿਲਾਂ ਜੋ ਆ ਕਈ ਅਦਾਲਤਾਂ ਨੂੰ ਵੀ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਸੀ, ਲੇਕਿਨ ਉਸ ਤੋਂ ਬਾਅਦ ਅੱਜ ਫੇਰ ਪੰਜਾਬ ਭਰ ਦੇ ਵਿੱਚ ਕਈ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ, ਜਿਹਦੇ ਵਿੱਚ ਕਿ ਹਰਕ੍ਰਿਸ਼ਨ ਸਕੂਲ, ਜਿੱਥੇ ਕਿ ਦੱਸ ਦਈਏ ਕਿ ਛੁੱਟੀਆਂ ਤੋਂ ਬਾਅਦ ਬੱਚੇ ਜਿਹੜੇ ਨੇ ਅੱਜ ਪਹਿਲੇ ਦਿਨ ਸਕੂਲ ਵਿਖੇ ਆਏ ਸੀਗੇ ਪੜ੍ਹਾਈ ਕਰਨ ਲਈ, ਲੇਕਿਨ ਜਦੋਂ ਧਮਕੀ ਮਿਲਦੀ ਆ ਤਾਂ ਉਸ ਤੋਂ ਬਾਅਦ ਬੱਚਿਆਂ ਨੂੰ ਛੁੱਟੀ ਕਰ ਦਿੱਤੀ ਜਾਂਦੀ ਆ। ਤਾਂ ਜੋ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਇੰਦਰਬੀਰ ਸਿੰਘ ਨਿੱਝਰ, ਉਹ ਚੀਫ ਖਾਲਸਾ ਦੀਵਾਨ ਦੇ ਇੱਥੋਂ ਜੋ ਪ੍ਰਧਾਨਗੀ ਕਰ ਰਹੇ ਨੇ, ਤਾਂ ਉਹਨਾਂ ਵੱਲੋਂ ਵੀ ਜਿਹੜਾ ਇੱਕ ਬਿਆਨ ਮੀਡੀਆ 'ਚ ਦਿੱਤਾ ਗਿਆ, ਲੇਕਿਨ ਇੱਕ ਜਿਹੜਾ ਸਕੂਲ ਨੂੰ ਉਸੇ ਵੇਲੇ ਜਿਹੜਾ ਬੰਦ ਕਰ ਦਿੱਤਾ ਜਾਂਦਾ ਹੈ ਤਾਂ ਬੱਚਿਆਂ ਨੂੰ ਜਿਹੜੀ ਆ ਛੁੱਟੀ ਕਰ ਦਿੱਤੀ ਜਾਂਦੀ ਹੈ। ਜੀ ਤੁਹਾਨੂੰ
ਜੀ ਅਕਸ਼ੇ, ਜਿਸ ਤਰ੍ਹਾਂ ਦੇ ਨਾਲ ਪਿਛਲੇ ਇੱਕ ਮਹੀਨੇ ਪਹਿਲਾਂ ਵੀ ਜਿਹੜੀ ਸੀ ਉਹ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਅੰਮ੍ਰਿਤਸਰ ਦੇ ਸਕੂਲਾਂ ਨੂੰ ਮਿਲੀ ਸੀ ਔਰ ਇੱਕ ਵਾਰ ਫਿਰ ਤੋਂ ਇਹ ਧਮਕੀ ਭਰੀ ਈਮੇਲ ਆਈ ਹੈ। ਫਿਲਹਾਲ ਇਹ ਵੀ ਕਿਹਾ ਜਾ ਰਿਹਾ ਕਿ ਦਿਹਾਤੀ ਦੇ ਵਿੱਚ ਵੀ ਕੁਝ ਸਕੂਲ ਨੇ ਜਿਨ੍ਹਾਂ ਨੂੰ ਇਹ ਈਮੇਲ ਆਈ ਹੈ। ਫਿਲਹਾਲ ਕੀ ਸਿਚੁਏਸ਼ਨ ਹੈ ਸਕੂਲਾਂ ਦੇ ਵਿੱਚ ਔਰ ਸਕੂਲਾਂ ਨੂੰ ਖਾਲੀ ਵੀ ਇਹੀ ਦੱਸਿਆ ਜਾ ਰਿਹਾ ਕਿ ਸਕੂਲਾਂ ਨੂੰ ਖਾਲੀ ਕਰਵਾ ਦਿੱਤਾ ਗਿਆ ਤੇ ਬੱਚਿਆਂ ਨੂੰ ਵੀ ਉਹਨਾਂ ਦੇ ਘਰ ਸੁਰੱਖਿਅਤ ਭੇਜ ਦਿੱਤਾ ਗਿਆ।
ਆ ਬਿਲਕੁਲ ਤੁਹਾਨੂੰ ਜਿਹੜਾ ਸਕੂਲਾਂ ਨੂੰ ਖਾਲੀ ਕਰਾ ਦਿੱਤਾ ਗਿਆ, ਜਿਹੜੇ ਬੱਚੇ ਨੇ ਉਹਨਾਂ ਨੂੰ ਉਹਨਾਂ ਦੇ ਘਰਾਂ ਦੇ ਵਿੱਚ ਸੁਰੱਖਿਅਤ ਭੇਜ ਦਿੱਤਾ ਗਿਆ। ਲੇਕਿਨ ਦੱਸ ਦਈਏ ਕਿ ਤੁਹਾਨੂੰ ਜਿੱਦਾਂ ਕਿ ਇੱਕ ਮਹੀਨਾ ਪਹਿਲਾਂ ਵੀ ਇਸੇ ਤਰ੍ਹਾਂ ਦੇ ਨਾਲ ਸਕੂਲਾਂ ਨੂੰ ਉਡਾਉਣ ਦੀ ਧਮਕੀ ਮਿਲੀ ਸੀਗੀ, ਤਾਂ ਉਸ ਵੇਲੇ ਵੀ ਸਕੂਲ ਖਾਲੀ ਕਰਾ ਦਿੱਤੇ ਗਏ ਸੀਗੇ, ਜਿਹੜੇ ਪੇਰੈਂਟਸ ਸੀਗੇ ਕਾਫੀ ਚਿੰਤਤ ਦਿਖਾਈ ਦਿੱਤੇ ਸੀਗੇ। ਲੇਕਿਨ ਇਸ ਸਾਰੇ ਮਾਮਲੇ ਦੇ ਵਿੱਚ ਕਿਉਂਕਿ ਜਿੱਦਾਂ ਇੱਕ ਮਹੀਨਾ ਪਹਿਲਾਂ ਧਮਕੀਆਂ ਆਈਆਂ ਸੀਗੀਆਂ, ਤਾਂ ਉਸ ਤੋਂ ਵੀ ਜਿਹੜਾ ਕੁਝ ਸਮਾਂ ਪਹਿਲਾਂ ਜਦੋਂ ਇੱਕ ਡੀਏਵੀ ਸਕੂਲ ਦੇ ਵਿੱਚ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ, ਉਸ ਦੇ ਵਿੱਚ ਬੱਚਿਆਂ ਦੀ ਸ਼ਰਾਰਤ ਪਾਈ ਗਈ ਸੀਗੀ। ਲੇਕਿਨ ਲਾਸਟ ਜਦੋਂ ਇੱਕ ਮਹੀਨਾ ਪਹਿਲਾਂ ਧਮਕੀਆਂ ਆਉਂਦੀਆਂ ਤਾਂ ਉਸ ਵਿੱਚ ਪ੍ਰਸ਼ਾਸਨ ਵੱਲੋਂ ਆਖਿਆ ਗਿਆ ਸੀਗਾ ਕਿ ਅਸੀਂ ਕਾਰਵਾਈ ਕਰ ਰਹੇ ਹਾਂ, ਜਾਂਚ ਕਰ ਰਹੇ ਹਾਂ ਕਿ ਕਿਸ ਵੱਲੋਂ ਇੱਦਾਂ ਦੀਆਂ ਨਾਕਾਮ ਹਰਕਤਾਂ ਕੀਤੀਆਂ ਜਾ ਰਹੀਆਂ। ਲੇਕਿਨ ਇਸ ਵਾਰ ਫੇਰ ਜਿਹੜਾ ਕ੍ਰਿਸ਼ਨ ਸਕੂਲ ਕਹਿ ਸਕਦੇ ਹਾਂ ਕਿ ਤੁਹਾਨੂੰ ਜੋ ਸ਼ਹਿਰ ਦੇ ਬਿਲਕੁਲ ਜੋ ਜੀਟੀ ਰੋਡ ਦੇ ਉੱਤੇ ਸ਼ਹਿਰ ਦੇ ਵਿੱਚ ਜਿਹੜਾ ਸਕੂਲ ਸਥਿਤ ਹੈ, ਤਾਂ ਇਹ ਤਾਂ ਇਹ ਤੁਸੀਂ ਵੇਖ ਸਕਦੇ ਹੋ ਨਾਲ ਜੋ ਚੀਫ ਖਾਲਸਾ ਦੀਵਾਨ ਦਾ ਦਫ਼ਤਰ ਵੀ ਹੈ। ਤਾਂ ਇਸ ਨੂੰ ਖਾਸ ਕਰਕੇ ਜਿਹੜਾ ਇਸ ਸਕੂਲ ਨੂੰ ਜਿਹੜਾ ਖਾਸ ਕਰਕੇ ਟਾਰਗੇਟ ਜੋ ਹੈ ਬਣਾਇਆ ਗਿਆ ਸੀਗਾ। ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਿਹਾ ਕਿ ਅੱਜ ਜਿਸ ਤਰ੍ਹਾਂ ਦੇ ਨਾਲ ਸ਼ਹਿਰ ਦੇ ਵਿੱਚ ਸਕੂਲ ਨੂੰ ਧਮਕੀ ਮਿਲੀ, ਉੱਥੇ ਦਿਹਾਤੀ ਏਰੀਆ ਦੇ ਵਿੱਚ ਕਈ ਸਕੂਲ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਨੂੰ ਉਡਾਉਣ ਦੀ ਧਮਕੀ ਮਿਲੀ ਹੈ। ਤਾਂ ਪੰਜਾਬ ਭਰ ਦੇ ਵਿੱਚ ਇਹ ਧਮਕੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਤੁਹਾਨੂੰ ਲਗਾਤਾਰ ਜੋ ਕਹਿ ਸਕਦਾ ਕਿ ਪ੍ਰਸ਼ਾਸਨ ਆਖ ਰਿਹਾ ਕਿ ਅਸੀਂ ਕਾਰਵਾਈ ਕਰ ਰਹੇ ਹਾਂ, ਅਸੀਂ ਲੱਭ ਰਹੇ ਹਾਂ ਕਿਸ ਵੱਲੋਂ ਧਮਕੀ ਦਿੱਤੀ ਜਾ ਰਹੀ ਹੈ।
ਤਾਂ ਕੋਈ ਵੀ ਕਾਰਵਾਈ ਜਿਹੜੀ ਹੈ ਅਮਲ ਦੇ ਵਿੱਚ ਨਹੀਂ ਲਿਆਂਦੀ ਗਈ। ਨਾ ਤਾਂ ਕੋਈ ਪਤਾ ਲੱਗਿਆ ਕਿ ਹਾਲੇ ਤੱਕ ਕੌਣ ਇਹੋ ਜਿਹੀ ਸ਼ਰਾਰਤੀ ਅਨਸਰ ਜਿਹੜੇ ਹੈਗੇ ਨੇ ਜੋ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ ਪੰਜਾਬ ਦਾ। ਤਾਂ ਲਗਾਤਾਰ ਬੱਸਾਂ ਜਿਹੜੀਆਂ ਤੁਸੀਂ ਵੇਖ ਸਕਦੇ ਹੋ ਸਕੂਲ ਦੀਆਂ, ਬੱਚਿਆਂ ਨੂੰ ਘਰਾਂ 'ਚ ਛੱਡ ਕੇ ਵਾਪਿਸ ਜੋ ਆਪਣੇ ਸਕੂਲ ਦੇ ਵਿੱਚ ਆ ਕੇ ਐਂਟਰ ਹੁੰਦੀਆਂ ਦਿਖਾਈ ਦੇ ਰਹੀਆਂ ਨੇ। ਤਾਂ ਇਹ ਹਾਲਾਤ ਲਗਾਤਾਰ ਗੁਰੂ ਨਗਰੀ ਦੇ ਸਾਂਝੇ ਕਰ ਰਹੇ ਹਾਂ, ਕਿਉਂਕਿ ਥ੍ਰੈਟ ਕਾਲਸ ਲਗਾਤਾਰ ਆਉਂਦੀਆਂ ਨੇ।
ਜੀ ਅਕਸ਼ੇ, ਇੱਥੇ ਤੁਹਾਨੂੰ ਇਹ ਵੀ ਦੱਸਾਂਗੇ ਕਿਉਂਕਿ ਇੱਕ ਜਿਹੜੀ ਲੈਟਰ ਆਈ ਹੈ, ਈਮੇਲ ਜ਼ਰੀਏ ਧਮਕੀ ਦਿੱਤੀ ਗਈ ਹੈ, ਉੱਥੇ ਜਿੱਥੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਜਿਹੜੀ ਹੈ ਉਹ ਥ੍ਰੈਟ ਕੀ ਦਿੱਤੀ ਗਈ ਹੈ, ਉਸ ਦੇ ਨਾਲ ਹੀ ਉਹਨਾਂ ਨੇ ਰਾਸ਼ਟਰਗਾਨ ਨੂੰ ਰੋਕਣ ਦੀ ਵੀ ਗੱਲ ਕੀਤੀ ਗਈ ਹੈ। ਬੜੀ ਵੱਡੀ ਗੱਲ ਹੈ ਕਿਉਂਕਿ ਪਹਿਲਾਂ ਜਦੋਂ ਬੰਬ ਨਾਲ ਉਡਾਉਣ ਦੀ ਧਮਕੀ ਭਰੀ ਈਮੇਲ ਆਈ ਸੀ ਤਾਂ ਉਹਦੇ ਵਿੱਚ ਅਜਿਹਾ ਕੁਝ ਨਹੀਂ ਸੀਗਾ, ਲੇਕਿਨ ਇਸ ਵਾਰ ਜਿਹੜੀ ਧਮਕੀ ਮਿਲੀ ਹੈ, ਜਿਹੜੀ ਈਮੇਲ ਆਈ ਹੈ, ਉਹਦੇ ਵਿੱਚ ਰਾਸ਼ਟਰਗਾਨ ਨੂੰ ਵੀ ਬੰਦ ਕਰਨ ਦੀ ਗੱਲ ਕੀਤੀ ਗਈ ਹੈ। ਕੀ ਕੁਝ ਕਹਿਣਾ ਇਸ ਤੇ?
ਆ ਬਿਲਕੁਲ, ਤੁਹਾਨੂੰ ਜਿਹੜਾ ਇਸ ਦੇ ਵਿੱਚ ਇੱਕ ਆਹ ਗੱਲ ਤਾਂ ਜ਼ਰੂਰ ਮੈਂਸ਼ਨ ਕੀਤੀ ਗਈ ਹੈ ਕਿ ਰਾਸ਼ਟਰਗਾਨ ਨੂੰ ਬੰਦ ਕਰਨ ਦੀ ਜਿਹੜੀ ਆ ਗੱਲ ਆਖੀ ਗਈ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਛੱਬੀ ਜਨਵਰੀ ਨੇੜੇ ਆ ਰਹੀ ਹੈ, ਤਾਂ ਛੱਬੀ ਜਨਵਰੀ ਵਾਲੇ ਦਿਨ ਵੀ ਜਿਹੜਾ ਵੱਡੇ ਪੱਧਰ ਦੇ ਉੱਤੇ ਵੀਆਈਪੀ ਜਿਹੜੇ ਨੇ ਇਸੇ ਤਰ੍ਹਾਂ ਦੇ ਨਾਲ ਕੋਈ ਅਟਾਰੀ ਬਾਰਡਰ ਵਿਖੇ ਜਾਂਦੇ ਨੇ ਜਾਂ ਫਿਰ ਸ਼ਹਿਰ ਵਿਖੇ ਵੀ ਕਈ ਸਮਾਗਮ ਇਹੋ ਜਿਹੇ ਹੁੰਦੇ ਨੇ, ਲੇਕਿਨ ਕਿਤੇ ਨਾ ਕਿਤੇ ਇਹਨਾਂ ਦਿਨਾਂ ਦੇ ਵਿੱਚ ਸਿਕਿਉਰਿਟੀ ਦਾ ਪੁਖਤਾ ਪ੍ਰਬੰਧ ਕਰਨੇ ਚਾਹੀਦੇ ਨੇ। ਕਈ ਤਰ੍ਹਾਂ ਦੀ ਇੱਦਾਂ ਦੀਆਂ ਥ੍ਰੈਟ ਕਾਲਸ ਹੁੰਦੀਆਂ ਨੇ, ਤਾਂ ਉਸੇ ਤਰ੍ਹਾਂ ਦੇ ਨਾਲ ਇਸ ਵਾਰ ਵੀ ਜਦੋਂ ਇਹ ਥ੍ਰੈਟ ਕਾਲ ਆਈ ਹੈ ਤਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਜ਼ਿਆਦਾ ਅਲਰਟ ਦੇ ਵਿੱਚ ਹੈਗਾ। ਇਸ ਵਾਰ ਪ੍ਰਸ਼ਾਸਨ ਨੂੰ ਚਾਹੀਦਾ ਕਿ ਜਿਹੜੇ ਵੀ ਇਹ ਵਿਅਕਤੀ ਹੈਗੇ ਨੇ, ਜਿਹੜੇ ਵੀ ਇਹ ਸ਼ਰਾਰਤੀ ਅਨਸਰ ਹੈਗੇ ਨੇ, ਇਹਨਾਂ ਦੇ ਉੱਤੇ ਜਿਹੜੀ ਆ ਬਣਦੀ ਕਾਰਵਾਈ ਕੀਤੀ ਜਾਵੇ, ਕਿਉਂਕਿ ਹਾਲੇ ਤੱਕ ਕੁਝ ਵੀ ਪਤਾ ਨਹੀਂ ਲੱਗ ਸਕਿਆ। ਇੱਕ ਮਹੀਨਾ ਪਹਿਲਾਂ ਵੀ ਇਸੇ ਤਰ੍ਹਾਂ ਦੇ ਨਾਲ ਧਮਕੀਆਂ ਆਈਆਂ ਸੀਗੀਆਂ, ਤਾਂ ਹੁਣ ਵੀ ਜਿਹੜਾ ਉਸੇ ਤਰ੍ਹਾਂ ਦੇ ਨਾਲ ਧਮਕੀਆਂ ਆ ਰਹੀਆਂ। ਤਾਂ ਇਸ ਤੋਂ ਪਹਿਲਾਂ ਸਕੂਲ ਨੂੰ ਉਡਾਉਣ ਤੋਂ ਪਹਿਲਾਂ ਜੇ ਗੱਲ ਕਰੀਏ ਤਾਂ ਜੋ ਕਚਹਿਰੀਆਂ ਨੂੰ ਉਡਾਉਣ ਦੀ ਗੱਲ ਕੀਤੀ ਗਈ ਸੀਗੀ, ਤਾਂ ਇਸੇ ਤਰ੍ਹਾਂ ਦੇ ਨਾਲ ਪੰਜਾਬ ਭਰ ਦੇ ਵਿੱਚ ਕਾਫੀ ਮਾੜੇ ਹਾਲਾਤ ਕਹਿ ਸਕਦੇ ਹਾਂ। ਥ੍ਰੈਟ ਕਾਲਸ ਲਗਾਤਾਰ ਆ, ਬੱਚਿਆਂ ਦੇ ਸਕੂਲ ਹੀ ਜੋ ਟਾਰਗੇਟ ਕੀਤੇ ਜਾ ਰਹੇ ਨੇ, ਇਹ ਇੱਕ ਵੱਡਾ ਸਵਾਲ ਆ। ਤਾਂ ਸਰਕਾਰ ਨੂੰ, ਖਾਸ ਤੌਰ ਤੇ ਪ੍ਰਸ਼ਾਸਨ ਨੂੰ ਚਾਹੀਦਾ ਜਿਹੜੇ ਇਹ ਲੋਕ ਨੇ ਇਹਨਾਂ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ। ਜੀ।
ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਸੋ ਇੱਕ ਵਾਰੀ ਫਿਰ ਤੁਹਾਨੂੰ